ਤਾਂ ਦੋਸਤੋ, ਤੁਸੀਂ ਬਹੁਤ ਸਾਰੇ ਟਰੈਕਟਰ ਦੇਖੇ ਹੋਣੇ ਆ, ਡੀਜ਼ਲ ਤੇ ਵੀ ਚੱਲਦਾ ਟਰੈਕਟਰ ਦੇਖਿਆ ਹੋਣਾ, ਬੈਟਰੀ ਤੇ ਵੀ ਦੇਖਿਆ ਹੋਣਾ, ਤੇ ਪਰ ਅੱਜ ਤੁਹਾਨੂੰ ਅਸੀਂ ਬਿਜਲੀ ਦੀ ਮੋਟਰ ਤੇ ਚੱਲਦਾ ਟਰੈਕਟਰ ਦਿਖਾਵਾਂਗੇ। ਟਰੈਕਟਰ ਨੂੰ ਚਲਾ ਕੇ ਵਿਖਾਵਾਂਗੇ, ਪੈਲੀ ਵਾਹ ਕੇ ਦਿਖਾਵਾਂਗੇ, ਚੁੰਝੂ ਹਲ ਮਾਰ ਕੇ ਦਿਖਾਵਾਂਗੇ, ਪਲਾਓ ਪੱਥਰ ਦੀਆਂ ਜ਼ਮੀਨਾਂ ਦੇ ਨੀਚੇ ਤੱਕ ਧਸਾ ਕੇ ਦਿਖਾਵਾਂਗੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਦੇਖੋ ਜੀ, ਇੱਕ ਕਿਸਾਨ ਦਾ ਦਿਮਾਗ, ਪਤੰਦਰ ਨੇ ਦਸ ਐਚ ਪੀ ਦੀ ਮੋਟਰ ਰੱਖ ਲਈ। ਚਾਲੀ ਸਾਲ ਪੁਰਾਣੀ ਮੋਟਰ ਸੀ, ਕਲਸੀ ਦੀ ਮੋਟਰ ਪਈ ਸੀ ਤੇ ਇੰਜਣ ਹੈ ਨਹੀਂ ਸੀਗਾ ਟਰੈਕਟਰ ਦਾ, ਉੱਤੇ ਜਿਹੜਾ ਹੈੱਡ ਆ ਤੇ ਪਿਸਟਮ ਹੈ ਨਹੀਂ ਸੀ। ਬਾਕੀ ਤੁਹਾਨੂੰ ਅੱਗੇ ਦਿਖਾਵਾਂਗੇ। ਇਹ ਕਿਸਾਨ ਹੈਗਾ ਜੀ ਮੱਧ ਪ੍ਰਦੇਸ਼ ਦੇ ਵਿੱਚ ਆ, ਉੱਥੇ ਆਮ ਜ਼ਮੀਨਾਂ ਪੱਥਰਾਂ ਦੀਆਂ ਨੇ ਤੇ ਪਚਵੰਜਾ ਐਚ ਪੀ ਦਾ ਟਰੈਕਟਰ ਤਿਆਰ ਕਰਤਾ ਪਤੰਦਰ ਨੇ ਮੋਟਰ ਰੱਖ ਕੇ। ਤਾਂ ਮੈਂ ਤੁਹਾਨੂੰ ਦੱਸੂੰਗਾ ਵੀ ਇਹ ਬਿਜਲੀ ਤੇ ਚੱਲਦਾ ਕਿਵੇਂ ਆ, ਕੀ ਹਿਸਾਬ ਕਿਤਾਬ ਆ, ਤਾਰ ਤੂਰ ਕਿਵੇਂ ਕਰਦੇ ਆ, ਸਿਸਟਮ ਕਿਵੇਂ ਆ, ਸਾਰਾ ਦਿਖਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤਾਂ ਜੋ ਹੋਰ ਲੋਕਾਂ ਤੱਕ ਪਹੁੰਚ ਸਕੇ ਵੀ ਇਹ ਕਾਢ ਇਹ ਬੰਦੇ ਨੇ ਘਰੇ ਬਹਿ ਕੇ ਕੱਢੀ ਆ। ਦੇਖੋ ਜੀ, ਸੰਗਲ ਤਾਂ ਲਾਏ ਕਿਉਂਕਿ ਪੱਥਰ ਵਾਲੀਆਂ ਜ਼ਮੀਨਾਂ ਨੇ, ਟਾਇਰ ਨਹੀਂ ਘਸਦਾ ਤੇ ਇੱਕ ਸੰਗਲ ਦੇ ਸਿਰ ਤੇ ਟਰੈਕਟਰ ਚੱਲੀ ਜਾਂਦਾ। ਤਾਂ ਦੋਸਤੋ, ਇਹਨੇ ਕੀ ਕੀਤਾ ਵੀ ਇੱਥੋਂ ਹੈੱਡ ਜਾ ਚੱਕਤਾ, ਪਿਸਟਮ ਕੱਢ ਤੇ ਕਰੈਂਕ ਰਹਿਣ ਦਿੱਤੀ, ਰਿੰਗ ਰਹਿਣ ਦਿੱਤੇ ਤੇ ਉੱਤੇ ਫੱਟਾ ਰੱਖ ਕੇ, ਕਰੰਟ ਤੋਂ ਬਚਣ ਵਾਸਤੇ ਫੱਟਾ ਰੱਖ ਕੇ ਨਾ ਉੱਤੇ ਰੱਖਤੀ ਮੋਟਰ। ਮੋਟਰ ਹੈਗੀ ਆ ਜੀ ਕਲਸੀ ਦੀ, ਦਸ ਐਚ ਪੀ ਦੀ ਮੋਟਰ ਆ ਤੇ ਗਲਾਰੀਆਂ ਗਲੂਰੀਆਂ ਪਤੰਦਰ ਕਬਾੜ ਚੋਂ ਲਾਇਆ ਤੇ ਜਿੱਥੇ ਕਰੈਕ ਕਰੈਂਕ ਤੇ ਸ਼ਾਫਟ ਹੁੰਦੀ ਆ ਨਾ ਲੰਮੀ, ਟਰੈਕਟਰ ਨੂੰ ਚਲਾਉਂਦੀ ਆ, ਗੇਅਰ ਗੂਰ ਬਦਲਦੇ, ਉੱਥੇ ਪਤੰਦਰ ਨੇ ਸ਼ਾਫਟ ਕੱਸ ਕੇ ਉੱਤੇ ਮੋਟਰ ਤੇ ਵੱਡੀ ਸ਼ਾਫਟ ਕੱਸ ਕੇ ਤਿੰਨ ਬੈਲਟਾਂ ਪਾ ਕੇ ਤੇ ਜਗਾੜ ਲਾ ਕੇ ਸਿਸਟਮ ਚਲਾਤਾ, ਨਾਲ ਲਾਤਾ। ਉਹ ਦੇਖੋ ਜੀ, ਅਲਟਰਨੇਟਰ ਲੱਗਿਆ ਹੋਇਆ ਸਾਈਡ ਤੇ। ਆਹ ਵੱਡੀ ਪੁਲੀ ਇਹਨੇ ਕਬਾੜ ਚੋਂ ਲਿਆਂਦੀ, ਜਿਹੜੀ ਕਿ ਮੁਸ਼ਕਲ ਨਾਲ ਮਿਲੀ ਸੀ, ਤਿੰਨ ਚਾਰ ਹਜ਼ਾਰ ਦੀ ਇਹਨੂੰ ਮਿਲੀ ਇਹ। ਆਹ ਅਲਟਰਨੇਟਰ ਦੇ ਲਾਤਾ ਕਰੰਟ ਦੇਣ ਵਾਸਤੇ, ਬੈਟਰੀ ਚਾਰਜ ਹੁੰਦੀ, ਲਾਈਟਾਂ ਸਾਹਮਣੇ ਜਗੀ ਜਾਂਦੀਆਂ, ਲਾਈਟਾਂ ਫੁੱਲ ਜਗਦੀਆਂ ਜੀ ਇਹਦੇ ਨਾਲ। ਆਹ ਜਿਹੜਾ ਹਾਈਡਰੋ ਜਿਹੜਾ ਪਿੱਛੋਂ ਲਿਫਟ ਲੁਫਟ ਵਾਲਾ ਸਿਸਟਮ, ਤੇਲ ਜਿਹੜਾ ਕਿ ਪਿੱਛੇ ਜਾਂਦਾ ਆਉਂਦਾ, ਉਹ ਸਿਸਟਮ ਲਾ ਰੱਖਿਆ ਜੀ। ਤੇ ਦੋਸਤੋ, ਇੱਕ ਗੱਲ ਹੈ ਵੀ ਇਹ ਅਮਰ ਹੋ ਗਿਆ ਜੀ ਟਰੈਕਟਰ, ਗਰਮ ਤਾਂ ਹੁੰਦਾ ਨਹੀਂ। ਆਹ ਦੇਖੋ ਜੀ, ਵਿੱਚ ਪੱਖਾ ਲਾ ਰੱਖਿਆ ਮੋਟਰ ਨੂੰ ਠੰਡਾ ਕਰਨ ਵਾਸਤੇ, ਜਦੋਂ ਗਰਮੀਆਂ ਆ ਜਾਂਦੀਆਂ ਉਦੋਂ ਤੁਸੀਂ ਮੋਟਰ ਚਲਾ ਕੇ ਵੀ। ਆਹ ਦੇਖੋ ਜੀ, ਚੱਲਦਾ ਟਰੈਕਟਰ ਪਿਆ, ਉੱਤੇ ਮੋਟਰ ਚੱਲੀ ਜਾਂਦੀ ਆ। ਆਹ ਦੇਖੋ, ਪਿੱਛੇ ਅੱਗੇ ਪੱਖਾ ਲੱਗਿਆ ਹੋਇਆ। ਆਹ ਦੇਖ ਲਓ ਜੀ, ਹੁਣ ਚੱਲੀ ਜਾਂਦਾ ਆਪਣਾ, ਥੱਲੇ ਸ਼ਾਫਟ ਚੱਲੀ ਜਾਂਦੀ ਹੈ ਤੇ ਆਪਣਾ ਜਿਹੜਾ ਸਪਰੇਅ ਵਾਲਾ ਪੰਪ ਚਲਾਈ ਜਾਂਦੇ, ਮੋਟਰਸਾਈਕਲ ਧੋਈ ਜਾਂਦਾ ਬੰਦਾ, ਉਹ ਦੇਖ ਲਓ ਤੁਸੀਂ। ਇਹ ਦਮ ਕਿਸਾਨ ਨੇ ਦਿਮਾਗ ਲਾ ਕੇ ਤਿਆਰ ਕੀਤਾ ਕੰਮ ਆ ਜੀ, ਤੁਸੀਂ ਦੇਖੋ। ਤਾਂ ਇਹ ਕਿਸਾਨ ਦੀ ਪੈਲੀ ਆ ਜੀ ਬਿਲਕੁਲ ਵਿਚਾਲੇ, ਤੇ ਇਹਨੇ ਕੀ ਕੀਤਾ ਵੀ ਦਿਮਾਗ ਲਾਇਆ, ਕਹਿੰਦਾ ਵੀ ਮੋਟਰ ਪਈ ਆ ਤੇ ਆਪਾਂ ਟਰੈਕਟਰ ਬਣਾ ਲਈਏ। ਤੇ ਇਹਨੇ ਬਿਲਕੁਲ ਵਿਚਾਲੇ ਜ਼ਮੀਨ ਦੇ ਘਰ ਪਾਇਆ, ਪਾਸੇ ਆਸੇ ਦੀ ਜ਼ਮੀਨ ਆ, ਪਥਰੀਲੀ ਜ਼ਮੀਨ ਆ। ਉੱਥੋਂ ਜੀ ਜਦੋਂ ਲਾਈਟ ਆਉਂਦੀ ਆ ਨਾ ਮੋਟਰਾਂ ਦੀ ਤਿੰਨ ਫੇਸ, ਉਦੋਂ ਹੀ ਇਹ ਟਰੈਕਟਰ ਚੱਲਦਾ ਜੀ। ਤੇ ਲੰਮੀ ਤਾਰ ਪਾ ਰੱਖੀ, ਉਹ ਪਿੱਛੇ ਵੇਖ ਲਓ, ਲੰਮੀ ਤਾਰ ਪਾ ਰੱਖੀ ਆ, ਹਲ ਆ। ਇਹ ਪੱਥਰ ਵਾਲੀਆਂ ਜ਼ਮੀਨਾਂ ਤੇ ਆਪਣੀਆਂ ਤਾਂ ਬਹੁਤ ਰਾੜ ਕੱਢ ਦੂ, ਜਿਵੇਂ ਆਪਣਾ ਘਰ ਵਿਚਾਲੇ ਹੋਵੇ, ਤਿੰਨ ਫੇਸ ਲਾਈਟ ਆਵੇ। ਪਰ ਇਹ ਟਰੈਕਟਰ ਚਲਾਉਣ ਵਾਸਤੇ ਦੋ ਬੰਦੇ ਚਾਹੀਦੇ, ਇੱਕ ਤਾਂ ਤਾਰ ਫੜਨ ਵਾਲਾ ਚਾਹੀਦਾ, ਇੱਕ ਟਰੈਕਟਰ ਚਲਾਉਣ ਵਾਲਾ ਚਾਹੀਦਾ। ਤੇ ਇਹ ਬੰਦਾ ਛੇ ਸਾਲਾਂ ਤੋਂ ਵਾਹੀ ਕਰ ਰਿਹਾ ਜੀ, ਇਹ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਬੰਦਾ ਜੀ ਇਹ। ਤੇ ਤੁਸੀਂ ਦੇਖ ਲਓ, ਵੇਖੋ ਪੱਥਰ ਵਾਲੀਆਂ ਜ਼ਮੀਨਾਂ 'ਚ ਆਹ ਚੱਲਦੇ ਪਲੌ, ਚੁੱਬਰੋ ਪਲੌ ਵੇਖੋ ਤੁਸੀਂ, ਕਰੰਟ ਤੇ ਪਲੌ ਚੱਲੀ ਜਾਂਦੇ ਆ ਜੀ। ਪੂਰਾ ਪ੍ਰਬੰਧ ਕੀਤਾ, ਲਿਫਟ ਲੁਫਟ ਐ ਪੂਰੀ, ਜਿੰਨਾ ਮਰਜ਼ੀ ਵਜਨ ਚੁਕਾ ਲਓ, ਕਿਉਂਕਿ ਗਰਮ ਨਹੀਂ ਹੁੰਦਾ, ਆਇਲ ਗਰਮ ਹੀ ਨਹੀਂ ਹੁੰਦਾ ਜੀ, ਕਿਉਂਕਿ ਮੋਟਰ ਚੱਲਦੀ ਆ, ਮੋਟਰ ਸੜ ਗਈ ਤਾਂ ਵੀ ਕਰੰਟ ਨਹੀਂ ਲੱਗਦਾ। ਥੱਲੇ ਉਹਨੇ ਉਵੇਂ ਪ੍ਰਬੰਧ ਕੀਤਾ ਹੋਇਆ, ਤੁਸੀਂ ਦੇਖ ਸਕਦੇ ਜੀ।
ਤਾਂ ਦੋਸਤੋ, ਇਹ ਇੱਕ ਯੂਨੀਕ ਤਰੀਕਾ, ਬਹੁਤ ਵੱਖਰੇ ਤਰੀਕਾ ਦਾ ਟਰੈਕਟਰ ਹੈ ਜੀ। ਇਹੋ ਜਿਹਾ ਟਰੈਕਟਰ ਜ਼ਿੰਦਗੀ 'ਚ ਕਿਸੇ ਨੇ ਨਹੀਂ ਬਣਾਇਆ ਹੋਣਾ ਜਿਹੜਾ ਇੱਕ ਕਿਸਾਨ ਨੇ ਕਾਢ ਕੱਢਤੀ ਹੈ। ਘਰੇ ਕਬਾੜ 'ਚੋਂ ਤਿਆਰ ਕੀਤਾ ਟਰੈਕਟਰ ਆ, ਤੁਸੀਂ ਦੇਖ ਸਕਦੇ ਜੀ। ਤੇ ਤੁਹਾਨੂੰ ਕਿੱਦਾਂ ਲੱਗਿਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਉਹ ਚੱਲਦੇ ਪਲਾਓ ਮੋਟਰ ਤੇ, ਦਸ ਐਚ ਪੀ ਦੀ ਮੋਟਰ ਆ ਕਲਸੀ ਦੀ, ਉਹਦੇ ਤੇ ਚੱਲਦੇ ਆ ਜੀ ਪਲਾਓ। ਦੇਖੋ ਤੁਸੀਂ ਤੇ ਕਿੰਨੀ ਜਾਨ ਹੁੰਦੀ ਯਾਰ ਮੋਟਰ 'ਚ, ਹਨਾ। ਦੇਖੋ ਜੀ, ਪਲਾਓ ਮਾਰੀ ਜਾਂਦੇ ਆ। ਜੰਜੀਰਾਂ ਟਾਇਰ ਤੇ ਤਾਂ ਚੜਾਈਆਂ ਵੀ ਤਾਂ ਜੋ ਟਾਇਰ ਪੱਥਰਾਂ ਦੇ ਨਾਲ ਵੱਜ ਕੇ ਘਸਣ ਨਾ ਤੇ ਪਕੜ ਬਣੀ ਰਵੇ, ਕਿਉਂਕਿ ਪੱਥਰਾਂ ਵਾਲੀਆਂ ਜ਼ਮੀਨਾਂ 'ਚ ਟਰੈਕਟਰ ਚੱਲਦੇ ਨੇ। ਉਹ ਵੀ ਪਿੱਛੇ ਤਾਰ ਘੱਟੋ ਘੱਟ ਵੀ ਵੀਹ ਪੱਚੀ ਫੁੱਟ, ਵੀਹ ਪੱਚੀ ਸੌ ਫੁੱਟ ਤਾਰ ਆਈ ਇਹਦੇ ਕੋਲੇ, ਤੇ ਤੋਂ ਜਾਂ ਤਾਂ ਜੋ ਪਿੱਛੇ ਮੋਟੀ ਤਾਰ।